ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sonu Dairy Farm Himmatpura ਦੇ ਵਿੱਚ। ਇੱਕ ਹੋਰ ਰਿਕੁਐਸਟ ਹੈ ਵੀਰ ਜੀ, ਜਿਹੜੇ ਵੀਰਾਂ ਨੇ ਆਪਣੇ YouTube channel ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਲੱਗਿਆ ਘੰਟੀ ਦਾ ਬੈਲ ਬਟਨ ਦਬਾ ਦੇਣ, ਤਾਂ ਜੋ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਮੇਰੇ ਕਿਸੇ ਵੀਰ ਨੇ ਇੱਦਾਂ ਦੀ ਐਡ ਕਰਵਾਉਣੀ ਹੋਵੇ, ਉਹ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਆ 8699099728। ਤੇ ਅੱਜ ਦੀ ਵਿਜ਼ਿਟ ਹੈ ਵੀਰ ਜੀ ਮੇਰੇ ਆਪ ਦੇ ਫਾਰਮ ਤੋਂ। ਤੁਹਾਡੇ ਲਈ ਚਾਰ ਵਹਿੜਾਂ ਸੇਲ ਲਈ ਲੈ ਕੇ ਆਇਆ, ਜਰਸੀ ਪੰਜਾਬ ਦੀ ਤਾਜੀ ਸੂਈ ਵੀ ਤੇ ਦੋ ਵਹਿੜਾਂ ਗੱਭਣਾਂ। ਆਓ ਕਰਦੇ ਹਾਂ ਸ਼ੁਰੂਆਤ ਪਹਿਲੇ ਨੰਬਰ ਤੋਂ। ਜਰਸੀ ਦੇਖ ਸਕਦੇ ਆ ਬਾਈ ਜੀ, ਦੂਜੇ ਸੂਏ ਸੂੰਦੀ ਆ ਤੇ ਫੇਸ ਕੁਆਲਿਟੀ ਦੇਖ ਸਕਦੇ ਆ, ਪੂਰੀ ਟੌਪ ਦੀ ਜਰਸੀ ਆ ਪੰਜਾਬ ਵਾਲੀ ਰੀਜਨਲ। ਇੱਧਰਲੀ ਦੇਖ ਸਕਦੇ, ਕੱਦ ਕਾਠ ਫੁੱਲ ਆ, ਥਣ ਥੁਣ ਦੇਖ ਸਕਦੇ ਆ, ਪੂਰੇ ਥਣ ਪੂਰੇ ਨਿਖੜਵੇਂ ਤੇ ਪੂਰੀ ਸਪੇਸ ਤੇ ਲੱਗਿਆ, ਪੂਰੀ ਸੀਲ ਠੰਡੀ ਆ ਬਾਈ ਜੀ, ਹੱਥੀ ਚਵਾਈ ਵਾਲਾ ਥਣ ਲੱਗਿਆ। ਫੇਸ ਕੁਆਲਿਟੀ ਦੇਖ ਸਕਦੇ ਆ, ਰੀਜਨਲ ਜਰਸੀ ਇੱਧਰਲੀ, ਮੱਥੇ ਤੇ ਬੋਦਾ, ਕੰਨ ਨਿੱਕਾ ਦੇਖ ਸਕਦੇ ਆ, ਹਾਈਟ ਫੁੱਲ ਆ, ਲੇਵਾ ਦੇਖ ਸਕਦੇ ਆ, ਬਹੁਤ ਸੋਹਣਾ ਤਿਆਰ ਕਰਦੀ ਦੀ ਕਰਮ ਵਾਲੀ। ਸੂਣ ਦੇ ਵਿੱਚ 7 ਤੋਂ 8 ਦਿਨ ਇਹਦੇ ਬਾਕੀ ਪਏ ਆ। ਪਹਿਲੇ ਸੂਏ ਬਾਈ ਜੀ ਦੀ ਮਿਲਕ ਕਪੈਸਿਟੀ ਰਹੀ ਆ 16 ਕਿਲੋ ਦੀ, ਇਸ ਵਾਰੀ ਆਸ ਉਮੀਦ ਆ 17-18 ਕਿਲੋ ਬੜੀ ਆਰਾਮਦਾਰੀ ਨਾਲ ਚਵਾਊਗੀ। ਤੇ ਸੂਣ ਦੇ ਵਿੱਚ ਬਾਈ 7-8 ਦਿਨ ਪਏ ਆ ਹਜੇ ਇਹਦੇ। ਤੇ ਇਹਦਾ ਪ੍ਰਾਈਜ਼ ਵੀਰ ਜੀ ਫੋਨ ਤੇ ਹੋ ਜਾਊਗਾ, ਹੋਊਗਾ ਜਾਇਜ਼। ਤੇ ਅੱਗੇ ਦੇਖ ਸਕਦੇ ਆ 2 ਨੰਬਰ ਤੇ ਬਾਈ ਜੀ ਪਲੂਣ ਵੱਛੀ, ਪਹਿਲਾ ਸੂਆ ਸੂਈ ਆ ਬਾਈ ਜੀ, ਸੂਈ ਨੂੰ ਅੱਜ ਹੋ ਗਿਆ ਛੇਵਾਂ ਸੱਤਵਾਂ ਦਿਨ। ਥਣ ਦੇਖ ਸਕਦੇ ਆ, ਅਡਰ ਦੇਖ ਸਕਦੇ ਆ, ਬਹੁਤ ਸੋਹਣਾ, ਚਾਰੇ ਥਣ ਪੂਰੇ ਨਿਕਲਵੇਂ ਤੇ ਪੂਰੀ ਸਪੇਸ ਤੇ ਲੱਗੇ ਹੋਏ ਆ। ਕੱਦ ਹਾਈਟ ਫੁੱਲ ਆ, ਟੌਪ ਬਰੀਡ ਦੀ ਵੱਛੀ ਆ, ਦੇਖ ਸਕਦੇ ਆ। ਪਹਿਲਾ ਸੂਆ ਹੀ ਸੂਈ ਵੀ ਆ, ਥੋੜੀ ਸਵੈਲਿੰਗ ਇੱਕ ਪਾਸੇ ਭਾਲ ਹੋ ਗਈ ਆ। ਫਿਕਸ ਅਡਰ, ਇਹਦਾ ਅਡਰ ਨੂੰ ਨਾ ਤਾਂ ਮਟੈਟਸ ਹੋਵੇ ਨਾ ਇਨਫੈਕਸ਼ਨ ਘੱਟ ਹੁੰਦੀ ਹੈ। ਥਣ ਦੇਖ ਸਕਦੇ, ਥਣ ਬਹੁਤ ਚੰਗੇ ਲੱਗੇ ਆ, ਚਾਰੇ ਥਣ ਪੂਰੇ ਨਿਕਲਵੇਂ ਤੇ ਪੂਰੀ ਸਪੇਸ ਤੇ ਆ। ਚਵਾਈ ਚੋਈ ਇੱਕ ਨੰਬਰ ਆ ਬਾਈ ਜੀ। ਇਹਨੂੰ ਅੱਜ ਛੇਵਾਂ ਸੱਤਵਾਂ ਦਿਨ ਸੂਈ ਨੂੰ ਹੋ ਗਿਆ ਬਾਈ ਜੀ। ਇਹਦੇ ਥੱਲੇ ਹੁਣ 13-14 ਲੀਟਰ ਬੌਲਾ ਤਿਆਰ ਆ। ਦੁੱਧ ਬਾਈ ਜੀ 17-18 ਕਿਲੋ ਬੜੀ ਆਰਾਮਦਾਰੀ ਨਾਲ ਚਵਾਊਗੀ। ਮਗਰ ਇਹਦੇ ਬੱਸੀ ਆ, ਮਗਰ ਬੱਸੀ ਦੇਖ ਸਕਦੇ ਆ, ਪੂਰੀ ਟੌਪ ਦੀ ਬੱਸੀ ਨੇ ਜਨਮ ਦਿੱਤਾ। 7 ਦਿਨਾਂ ਦੀ ਸੂਈ ਵੀ ਆ, 7 ਦਿਨਾਂ ਦੀ ਸੂਈ ਵੀ ਆ, ਪਹਿਲਾ ਸੂਆ ਸੂਈ ਵੀ ਆ ਬਾਈ ਜੀ। ਹਾਈਟ ਦੇਖ ਸਕਦੇ ਆ, ਫੇਸ ਕੁਆਲਿਟੀ ਪੂਰੀ ਟੌਪ ਦੀ ਆ, ਅਡਰ ਬਹੁਤ ਸੋਹਣਾ, 17-18 ਕਿਲੋ ਦੁੱਧ ਬੜੀ ਆਰਾਮਦਾਰੀ ਨਾਲ ਚਵਾ ਦੂਗੀ। ਤੇ ਇਹਦਾ ਪ੍ਰਾਈਜ਼ ਵੀਰ ਜੀ ਹੈਗਾ 55,000, ਵਿੱਚੋਂ ਮਾੜਾ ਮੋਟਾ ਮਾਣ ਤਾਣ ਕਰਾਂਗੇ ਮੌਕੇ ਤੇ। 55,000 ਪ੍ਰਾਈਜ਼ ਆ, ਫਿਕਸ ਪ੍ਰਾਈਜ਼ ਆ, ਵਿੱਚੋਂ ਮਾੜਾ ਮੋਟਾ ਮਾਣ ਤਾਣ ਹੋ ਜੂ ਮੌਕੇ ਤੇ। ਹਾਈਟ ਦੇਖ ਸਕਦੇ ਆ ਫੁੱਲ ਆ, ਕੱਦ ਕੁਆਇਟ ਪ੍ਰਿੰਟ ਵਾਲੀ ਆ ਬੱਸੀ। ਤੇ ਅੱਗੇ ਬਾਈ ਜੀ ਦੇਖ ਰਹੇ ਤੁਸੀਂ 3 ਨੰਬਰ ਤੇ ਜਰਸੀ ਕ੍ਰੋਸ ਵੱਛੀ ਬਾਈ ਜੀ, ਦੂਜਾ ਸੂਆ ਸੂੰਦੀ ਆ। ਫੇਸ ਕੁਆਲਿਟੀ ਦੇਖ ਸਕਦੇ ਆ। ਜੇ ਗੱਲ ਕਰੀਏ ਥਣਾਂ ਦੀ, ਥਣ ਦੇਖ ਸਕਦੇ, ਚਾਰੇ ਥਣ ਪੂਰੇ ਨਿਖੜਵੇਂ ਤੇ ਪੂਰੀ ਸਪੇਸ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ ਗੁੱਲੇ ਵਾਲਾ, ਤੇ ਪੂਰੀ ਸੀਲ ਠੰਡੀ ਆ ਬਾਈ ਜੀ, ਦੇਖ ਸਕਦੇ ਆ। ਦੂਜਾ ਸੂਆ ਸੂੰਦੀ ਆ, ਸੂਣ ਦੇ ਵਿੱਚ 7 ਤੋਂ 8 ਦਿਨ ਬਾਕੀ ਪਏ ਆ। ਹਾਈਟ ਫੁੱਲ ਆ, ਕੱਦ ਦੇਖ ਸਕਦੇ ਆ, ਤੇ ਹਵਾਨਾ ਕਰਮ ਵਾਲੀ ਬਹੁਤ ਸੋਹਣਾ ਤਿਆਰ ਕਰਦੀ ਹੁੰਦੀ ਆ। ਤੇ ਸੂਣ ਦੇ ਵਿੱਚ 7-8 ਦਿਨ ਦੀ ਕੱਚੀ ਆ। ਪਲੂਣ ਨੇ ਬਾਈ ਜੀ 18 ਕਿਲੋ ਦਿੱਤਾ, ਇਸ ਵਾਰੀ ਆਸ ਉਮੀਦ ਆ 19-20 ਕਿਲੋ ਬੜੀ ਆਰਾਮਦਾਰੀ ਨਾਲ ਚਵਾਊਗੀ। ਗਰਮੀਆਂ ਦਾ ਤੋਹਫਾ ਹੀ ਆ। ਦੂਜਾ ਸੂਆ ਸੂੰਦੀ ਆ 3 ਨੰਬਰ, ਦੇਖ ਸਕਦੇ ਆ, ਅਡਰ ਬਹੁਤ ਸੋਹਣਾ ਤਿਆਰ ਕਰਦੀ ਹੁੰਦੀ ਆ। ਤੇ ਇਹਦਾ ਵੀ ਪ੍ਰਾਈਜ਼ ਵੀਰ ਜੀ ਫੋਨ ਤੇ ਹੋ ਜਾਊਗਾ। ਅੱਗੇ ਬਾਈ ਜੀ 4 ਨੰਬਰ ਦੇਖ ਸਕਦੇ ਆ, HF cross, ਦੂਜਾ ਸੂਆ ਹੀ ਇਹ ਸੂੰਦੀ ਆ ਬਾਈ ਜੀ। ਸੂਣ ਦੇ ਵਿੱਚ ਇਹਦੇ ਵੀ 7 ਤੋਂ 8 ਦਿਨ ਪਏ ਆ। ਦੇਖ ਸਕਦੇ ਆ ਥਣ ਪੂਰੇ ਸੋਹਣੇ, ਚਾਰੇ ਥਣ ਨਿਕਲਵੇਂ ਤੇ ਪੂਰੀ ਸਪੇਸ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਤੇ ਪੂਰੀ ਸੀਲ ਠੰਡੀ ਆ ਬਾਈ ਜੀ, ਦੇਖ ਸਕਦੇ ਆ। ਬਹੁਤ ਸੋਹਣਾ ਅਡਰ ਤਿਆਰ ਕਰਦੀ ਸੀ ਕਰਮ ਵਾਲੀ। ਸੂਣ ਦੇ ਵਿੱਚ 7-8 ਦਿਨ ਇਹਦੇ ਪਏ ਆ। ਤੇ ਦੁੱਧ ਇਹਨੇ ਬਾਈ ਜੀ ਪਲੂਣ ਨੇ ਦਿੱਤਾ 17-18 ਕਿਲੋ, ਇਸ ਵਾਰੀ 20 ਕਿਲੋ ਤੋਂ ਬੜੀ ਆਰਾਮਦਾਰੀ ਨਾਲ ਚਵਾ ਦੂਗੀ ਇਹ ਵੀ। ਹਾਈਟ ਫੁੱਲ ਆ, ਕੱਦ ਦੇਖ ਸਕਦੇ ਆ, ਫੇਸ ਕੁਆਲਿਟੀ ਦੇਖ ਸਕਦੇ ਆ, ਪੂਰੀ ਟੌਪ ਦੀ ਵਹਿੜ ਹੈਗੀ।
ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਚਾਰ ਵਹਿੜਾਂ ਲੈ ਕੇ ਆਏ ਸੀ, ਚਾਰਾਂ ਦੀ ਪ੍ਰੋਪਰ ਡਿਟੇਲ ਤੁਹਾਨੂੰ ਦੱਸਤੀ ਹੈ। ਜੇ ਮੇਰੇ ਕਿਸੇ ਵੀ ਕਿਸਾਨ ਭਰਾ ਨੂੰ ਕੋਈ ਵੀ ਵਹਿੜ ਚਾਰਾਂ ਦੇ ਵਿੱਚ ਪਸੰਦ ਆਉਂਦੀ ਹੋਵੇ ਤਾਂ ਮੇਰੇ ਨਾਲ ਫੋਨ ਤੇ ਸੰਪਰਕ ਕਰ ਲਿਓ। ਮੇਰਾ ਪਿੰਡ ਹੈਗਾ himmtpura, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਤੇ ਮੇਰਾ ਮੋਬਾਈਲ ਨੰਬਰ ਆ 8699099728। ਤੇ ਰੂਟੀਨ ਦੇ ਵਿੱਚ ਮੇਰੀਆਂ ਵੀਡੀਓ ਦੇਖਣ ਲਈ ਮੇਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦਾ ਕਿਸੇ ਨਵੀਂ ਵੀਡੀਓ ਦੇ ਨਾਲ। Thank you ਜੀ ਵੈਰੀ ਮਚ।